ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਤੇ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ। ਹਰ ਵਾਰ ਦੀ ਤਰ੍ਹਾਂ ਇੱਕ ਖਾਸ ਮੁਲਾਕਾਤ ਅਸੀਂ ਗੜੇ ਤੋਂ ਇੱਕ ਵਾਰੀ ਫਿਰ ਤੋਂ ਲੈ ਕੇ ਆਏ ਵਾਰਡ ਨੰਬਰ ਸਤਾਰਾਂ ਤੋਂ ਮੈਡਮ ਸਮਿਤਾ ਭਗਤ ਜੀ ਨਾਲ। ਆਖਿਰਕਾਰ ਰਾਜਨੀਤੀ ਦੇ ਵਿੱਚ ਪਰਿਵਾਰ ਦੇ ਨਾਲ ਨਾਲ ਖੁਦ ਇਹਨਾਂ ਨੇ ਕਦਮ ਰੱਖਿਆ।
Breaking news.
ਕਦਮ ਰੱਖਣ ਦਾ ਕਾਰਨ ਕੀ ਸੀ? ਕਿਆ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਪਈਆਂ ਸੀ ਜੀ, ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤੇ, ਇਸ ਕਰਕੇ ਇਹਨਾਂ ਨੂੰ ਆਉਣਾ ਪਿਆ। ਤੁਹਾਨੂੰ ਦੱਸਣਾ ਚਾਹੁੰਦਾ ਕਿ ਸੁਭਾਸ਼ ਭਗਤ ਚੇਅਰਮੈਨ ਮਾਰਕੀਟ ਕਮੇਟੀ ਦੇ ਪਰਿਵਾਰ ਚ ਮੈਡਮ ਸਮਿਤਾ ਭਗਤ ਜੀ ਨਾਲ, ਆਓ ਉਹਨਾਂ ਨਾਲ ਜਾਣਕਾਰੀ ਲੈਂਦੇ ਹਾਂ ਕਿ ਆਖਿਰਕਾਰ ਇਹਨਾਂ ਨੂੰ ਆਉਣਾ ਕਿਉਂ ਪਿਆ। ਮੈਡਮ ਜੀ, ਪਹਿਲਾਂ ਤਾਂ ਤੁਹਾਨੂੰ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਸੀਂ ਇਹ ਜੋ ਰੰਗ ਰੂਪ ਦੇ ਵਿੱਚ ਦਿਨ ਬ ਦਿਨ ਮਿਲ ਰਹੇ ਹੋ, ਜਾ ਰਹੇ ਹੋ, ਆ ਰਹੇ ਹੋ, ਇਹ ਰਾਜਨੀਤੀ ਦੇ ਵਿੱਚ ਤੁਹਾਨੂੰ ਭਾਈ ਉਹਨਾਂ ਨੇ ਤਾਂ ਧੱਕੇ ਨਾਲ ਲਿਆਂਦਾ ਕਿ ਪਹਿਲਾਂ ਦੱਸੋ ਤੁਸੀਂ ਆਪ ਆਏ ਹੋ?
ਇਹ ਤਾਂ ਮੈਡਮ ਨੇ ਕਿਹਾ ਸੀ ਵੀ ਤੁਸੀਂ ਇਹ ਮੁਕਾਬਲਾ ਕਰ ਸਕਦੇ ਹੋ ਗੜੇ ਗੜੇ ਵਾਲੀ ਸੀਟ ਦਾ, ਤਾਂ ਕਰਕੇ ਫਿਰ ਚਲੋ ਮੈਂ ਕਿਹਾ ਚਲੋ ਦੇਖ ਲੈਂਦੇ ਹਾਂ।
ਜੀ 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 ਤੇ ਲੋਕਾਂ ਦੇ ਵਿੱਚ ਆਂਦੇ ਜਾਂਦੇ ਹੋ, ਤੁਸੀਂ ਵਿਚਰਦੇ ਹੋ, ਕੀ ਦੁਨੀਆ ਜ਼ਿਆਦਾ ਸਮੱਸਿਆ ਕੀ ਦੱਸਦੀ ਹੈ ਤੁਹਾਨੂੰ?
ਹਾਂਜੀ। ਸਾਨੂੰ ਸਟਰੀਟ ਲਾਈਟ ਗੜੇ 'ਚ, ਗਲੀਆਂ ਦੇ, ਸੜਕਾਂ ਦੇ ਥੋੜ੍ਹੇ ਬਣਾਉਣ ਦੇ,
ਜੀ ਜੀ ਜੀ
ਔਰ ਜੋ ਵੀ ਲੋਕੀ ਸਮੱਸਿਆ ਦੱਸਦੇ ਨੇ।
ਸੀਵਰੇਜ ਦੀ ਸਮੱਸਿਆ ਆਂਦੀ ਤੁਹਾਡੇ ਜੇ ਬਾਰਿਸ਼ ਆਂਦਾ ਕਾਫੀ ਪਾਣੀ ਪੂਣੀ ਆਉਂਦਾ,
ਸੀਵਰੇਜ ਦਾ, ਹਾਂਜੀ। ਹਾਂਜੀ ਹਾਂਜੀ, ਸੀਵਰੇਜ ਦੀ ਵੀ ਬਹੁਤ ਦੱਸੀ ਹੈ ਲੋਕਾਂ ਨੇ।
ਬਹੁਤ ਸਮੱਸਿਆ ਆਉਂਦੀ ਆਂਦੀ?
ਹਾਂਜੀ।
ਠੀਕ ਹੈ। ਤੇ ਤੁਸੀਂ ਇਹ ਗੱਲ ਦੱਸੋ ਕਿ ਜਿਹੜੇ ਤੁਸੀਂ ਇਸ ਵਾਰਡ ਆਮ ਆਦਮੀ ਪਾਰਟੀ ਵੱਲ ਲੜ ਰਹੇ ਹੋ ਤੇ ਜਨਤਾ ਦਾ ਕਿੰਨਾ ਕੁ ਹੁੰਗਾਰਾ ਤੁਹਾਨੂੰ ਮਿਲਦਾ, ਤੁਸੀਂ ਜਾਣਦੇ ਹੋ ਜਨਤਾ ਦਾ ਕਿੰਨਾ ਕੁ ਪਿਆਰ ਮਿਲ ਰਿਹਾ?
ਜਨਤਾ ਦਾ ਬਹੁਤ ਪਿਆਰ ਮਿਲ ਰਿਹਾ।
ਬਹੁਤ ਪਿਆਰ ਮਿਲ, ਠੀਕ ਹੈ।
ਹਾਂਜੀ।
ਗੱਲ ਕਰਾਂਗੇ ਅਸੀਂ ਸੁਭਾਸ਼ ਭਗਤ ਜੀ ਨਾਲ, ਚੇਅਰਮੈਨ ਮਾਰਕੀਟ ਕਮੇਟੀ ਦੇ, ਮੈਡਮ ਦੇ ਘਰੋਂ ਖਾਸ ਤੌਰ ਤੇ। ਭਗਤ ਜੀ, ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਤੇ ਚਲੋ ਬਾਹਰ ਅੰਦਰ ਰਾਤ ਦਿਨੇ ਆਣਾ ਜਾਣਾ ਗਿਆ, ਤੁਸੀਂ ਰਾਜਨੀਤਿਕ ਕਦਮ ਤੇ ਰੱਖਤਾ, ਰਾਜਨੀਤੀ ਤੁਹਾਨੂੰ ਪਤਾ ਕਿਸ ਲੈਵਲ ਦੀ ਹੈਗੀ ਹੈ, ਹਰ ਤਰ੍ਹਾਂ ਦਾ ਯਤਨ ਹੈ, ਤੇ ਤੁਸੀਂ ਪਹਿਲਾਂ ਤੁਸੀਂ ਪਰਿਵਾਰ ਨੂੰ ਕਿਸ ਤਰੀਕੇ ਨਾਲ ਕਿਉਂ ਫਸਾਤਾ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ Aaj Tak Aamne Saamne ਚੈਨਲ ਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਚੈਨਲ ਦੇ ਮਾਧਿਅਮ ਦੇ ਨਾਲ ਲੋਕਾਂ ਦੇ ਰੂਬਰੂ ਕਰਾਇਆ।
Aaj Tak Aamne Saamne. ਜੀ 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 ਬਿਲਕੁਲ।
ਗੱਲ ਕੀਤੀ ਤੁਸੀਂ ਇਸ ਪਰਿਵਾਰ ਨੂੰ ਮੇਰੇ ਨੂੰ ਕਿ ਕਿਸ ਤਰ੍ਹਾਂ ਧੱਕੇ ਨਾਲ ਵਿੱਚ ਲਿਆਂਦਾ ਗਿਆ।
ਜੀ ਜੀ
ਦੇਖੋ, ਮੇਰਾ ਪਰਿਵਾਰ ਪਿਛਲੇ ਪੰਜਾਹ ਸਾਲਾਂ ਤੋਂ ਵਿੱਚੋਂ ਰਾਜਨੀਤੀ ਤੋਂ ਦੇ ਵਿੱਚ ਹੈਗਾ।
ਜੀ
ਇਸ ਤੋਂ ਸਭ ਤੋਂ ਪਹਿਲਾਂ ਕਾਉਂਸਲਰ ਸੀ ਜਿਹੜੇ ਇਸ ਵਾਰਡ ਦੇ, ਕਾਮਰੇਡ ਸਤਪਾਲ ਜੀ ਸਵਰਗਵਾਸੀ, ਉਹਨਾਂ ਨੇ ਪੰਦਰਾਂ ਸਾਲ ਇੱਥੇ ਰਾਜ ਕੀਤਾ।
ਜੀ। ਠੀਕ ਹੈ।
ਉਸ ਤੋਂ ਬਾਅਦ ਮੈਂ ਵੀ ਰਾਜਨੀਤੀ ਦੇ ਵਿੱਚ ਕਾਫੀ ਸਕਰੀਏ ਆ।
ਕਾਮਰੇਡ ਨੇ ਰਾਜ ਕੀਤਾ ਕਿ ਜਾਂ ਸੇਵਾ ਵੀ ਕੀਤੀ ਹੈ ਕਦੇ?
ਸੇਵਾ ਵੀ ਕੀਤੀ ਔਰ ਰਾਜ ਵੀ ਕੀਤਾ, ਪ੍ਰੈਜ਼ੈਂਟ ਕਾਉਂਸਲਰ ਰਹੇ ਨੇ ਇਸ ਵਾਰਡ ਤੋਂ।
ਜੀ। ਜੀ।
ਔਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਮੈਂ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸੇਵਾ ਕਰ ਰਿਹਾ ਵਾਂ ਔਰ ਦਿਨ ਰਾਤ ਸੇਵਾ ਕਰ, ਜਿੱਥੇ ਪਾਰਟੀ ਨੇ ਡਿਊਟੀ ਲਾਈ, time to time, time to time ਮੈਂ ਉੱਥੇ ਹਾਜ਼ਰ ਹੋਇਆ।
ਜੀ। ਸੁਭਾਸ਼ ਜੀ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ ਤਾਂ ਅਸੀਂ ਵੀ ਜਾਣਦੇ ਹਾਂ ਕਿ ਤੁਸੀਂ ਪੂਰਾ ਪੰਜਾਬ ਤੋਂ ਲੈ ਕੇ ਪੰਜਾਬ ਦੇ ਬਾਹਰ ਹੋਰ ਜਗ੍ਹਾ ਤੇ ਵੀ ਤੁਸੀਂ ਬੜਾ ਸਮਾਂ ਆਪਣਾ ਲਗਾਇਆ।
ਜੀ ਜੀ, ਔਰ ਉਹਦੇ ਸਦਕਾ ਹੀ ਪਾ- ਪਾਰਟੀ ਨੇ ਜਦੋਂ ਮੇਰੇ ਤੇ ਬਹੁਤ ਯਕੀਨ ਕੀਤਾ, ਸਰਵੇ ਹੋਇਆ, ਸਰਵੇ ਦੇ ਵਿੱਚ ਕਾਫੀ ਲੋਕਾਂ ਦੇ ਦੋ ਚਾਰ ਪੰਜ ਜਣਿਆਂ ਦਾ ਨਾਂ ਸੀ, ਜਿਨ੍ਹਾਂ ਦੇ ਵਿੱਚ ਪਾਰਟੀ ਨੇ ਮੈਨੂੰ ਅਹਿਮੀਅਤ ਦੇ ਕੇ ਤੇ ਮੇਰੇ ਪਰਿਵਾਰ ਨੂੰ ਟਿਕਟ ਵਾਸਤੇ ਅਨਾਉਂਸ ਕੀਤਾ।
ਜੀ ਭਗਤ ਜੀ, ਹੁਣ ਤੁਸੀਂ ਦੱਸੋ ਕਿ ਮੇਨ ਮੇਜਰ ਸਮੱਸਿਆ ਤੁਹਾਡੇ ਵਾਰਡ ਸਤਾਰਾਂ ਨੰਬਰ ਵਾਰਡ 'ਚ ਕੀ ਜ਼ਿਆਦਾ ਸਮੱਸਿਆ ਹੈਗੀਆਂ?
ਦੇਖੋ, ਸਭ ਤੋਂ ਵੱਡੀ ਸਮੱਸਿਆ ਤੇ ਮੇਰੇ ਏਰੀਏ ਦੇ ਵਿੱਚ ਜਿਹੜੀ ਅੱਜ ਤੱਕ ਆ ਰਹੀ ਹੈ ਲੋਕਾਂ ਨੂੰ ਪਿਛਲੇ ਕਾਫੀ ਸਾਲਾਂ ਤੋਂ, ਇਹ ਪੁਰਾਣੀਆਂ ਸਰਕਾਰਾਂ ਰਹੀਆਂ, ਕਾਂਗਰਸ ਰਹੀ, ਬੀਜੇਪੀ, ਅਕਾਲੀ ਦਲ ਰਹੇ, ਜਿਹੜਾ ਕਮਿਊਨਿਟੀ ਹਾਲ ਦੀ ਜਿਹੜੀ ਮੇਨ ਸਮੱਸਿਆ ਸੀ ਇੱਥੇ, ਇਹ ਜਿਹੜੀ ਸੱਤ ਅੱਠ ਵਾਰਡਾਂ ਨੂੰ ਇਹ ਕੰਸਰਨ ਨੇ। ਔਰ ਅੱਜ ਤੱਕ ਅਸੀਂ ਅਹ, ਸਾਡੇ ਏਰੀਏ ਨੂੰ ਕੋਈ ਵੀ ਐਮਐਲਏ, ਕੋਈ ਵੀ ਮੰਤਰੀ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਬੀਜੇਪੀ, ਅਕਾਲੀ ਦਲ ਦਾ, ਸਾਡੇ ਏਰੀਏ ਨੂੰ ਕਮਿਊਨਿਟੀ ਹਾਲ ਨਹੀਂ ਦੇ ਸਕਿਆ। ਉਸ ਤੋਂ ਬਾਅਦ ਜਿਹੜੀ ਮੇਨ ਸਮੱਸਿਆ ਹੈ ਅੱਜ ਤੱਕ ਇੱਥੇ ਸੀਵਰੇਜ ਔਰ ਵਾਟਰ ਸਪਲਾਈ ਦੀ ਬਹੁਤ ਸਮੱਸਿਆ ਹੈ।
ਬਿਲਕੁਲ।
ਵਾਟਰ ਸਪਲਾਈ ਦਾ ਪਾਣੀ ਪਿੰਡ ਦੇ ਪੁਰਾਣਾ ਪਿੰਡ ਹੋਣ ਦੇ ਕਰਕੇ ਪਿੰਡ ਦੀਆਂ ਜਿਹੜੀ ਪੁਰਾਣੀਆਂ ਗਲੀਆਂ, ਉਹਦੇ ਵਿੱਚ ਬਹੁਤ ਗੰਦਾ ਪਾਣੀ ਆਉਂਦਾ। ਜਿਹੜੇ ਕਾਉਂਸਲਰ ਸਾਹਿਬ ਸੀ, ਚਾਹੇ ਇੱਥੋਂ ਦੇ ਐਮਐਲਏ ਸਾਹਿਬ ਸੀ, ਉਹਨਾਂ ਇਸ ਪਾਸੇ ਕੋਈ ਧਿਆਨ ਨਹੀਂ ਕੀਤਾ, ਜਿਹੜੇ ਕਿ ਅੱਜ ਸਾਡੇ ਸਾਹਮਣੇ ਬੜੀ ਵੱਡੀ ਸਮੱਸਿਆ ਉਹਨਾਂ ਦੀ ਆ ਰਹੀ ਹੈ।
ਜੀ।
ਜਿਹੜੀ ਵੀ ਗਲੀ 'ਚ ਅਸੀਂ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ, ਲੋਕਾਂ ਨੂੰ ਚਾਅ ਚੜ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਸਾਡੇ ਵਿੱਚ ਆਇਆ ਹੈ ਔਰ ਸਾਨੂੰ ਆਸ ਹੈ ਕਿ ਇਹ ਨੁਮਾਇੰਦੇ ਇਸ ਨੁਮਾਇੰਦੇ ਨੁਮਾਇੰਦੇ ਨੂੰ ਅਸੀਂ ਬਣਾ ਕੇ ਜਦੋਂ ਕਾਰਪੋਰੇਸ਼ਨ 'ਚ ਭੇਜਾਂਗੇ, ਸਾਡੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਪਿਛਲੀਆਂ ਪਾਰਟੀਆਂ ਨੇ ਤੁਹਾਡੇ ਵਾਰਡ 'ਚ ਕੋਈ ਕੰਮ ਹੀ ਨਹੀਂ ਕੀਤੇ ਪ੍ਰੋਪਰ ਢੰਗ ਨਾਲ?
ਬਿਲਕੁਲ, ਤੁਸੀਂ ਤੁਸੀਂ ਜਨਤਾ ਕੋਲ ਜਾ ਕੇ ਪੁੱਛ ਸਕਦੇ ਹੋ।
ਹੂੰ
ਵਾਰਡ ਦੇ ਵਿੱਚ ਕੰਮ ਕਰਨਾ ਤਾਂ ਦੂਰ ਆ, ਸਿਰਫ ਤੇ ਸਿਰਫ ਲੋਕਾਂ ਨੂੰ ਲੁੱਟਿਆ ਸੁੱਟਿਆ ਗਿਆ, ਕਮਿਸ਼ਨਾਂ ਦੇ ਚੱਕਰਾਂ 'ਚ ਰਹੇ ਕਾਉਂਸਲਰ ਪੁਰਾਣੇ।
ਜੀ। ਜੀ।
ਔਰ ਕਦੀ ਵੀ ਇਹਨਾਂ ਨਾਲ ਗੱਲ ਕਰਦੇ ਸੀ ਲੋਕ ਤੇ ਲੋਕਾਂ ਨੂੰ ਉਲਝਾ ਕੇ, ਮੈਂ ਅੱਜ ਆਨਾ ਜੀ ਇਹ ਸਰਕਾਰ ਬਦਲ ਗਈ, ਉਹ ਬਦਲ ਗਈ, ਜਦ ਕਿ ਸਾਡੀ ਸਰਕਾਰ ਨੂੰ ਦੋ ਢਾਈ ਸਾਲ, ਪੌਣੇ ਤਿੰਨ ਸਾਲ ਹੋਏ ਆ। ਇਸ ਤੋਂ ਪਹਿਲਾਂ ਵੀ ਤਾਂ ਸਰਕਾਰਾਂ ਸੀ, ਜੇ ਉਹ ਚਾਹੁੰਦੇ ਤਾਂ ਬਹੁਤ ਕੁਝ ਕਰ ਸਕਦੇ ਸੀ, ਪਰ ਨਹੀਂ, ਉਹਨਾਂ ਦੀ ਨੀਅਤ ਦੇ ਵਿੱਚ ਕਰਨੀ ਔਰ ਕਥਨੀ ਦੇ ਵਿੱਚ ਬਹੁਤ ਫਰਕ ਸੀ।
ਆਪਣੀ ਸਰਕਾਰ ਨੇ ਸਤਾਰਾਂ ਨੰਬਰ ਵਾਰਡ ਵਾਸਤੇ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਖਾਸ ਕੰਮ ਕੀਤਾ?
ਦੇਖੋ ਜੀ, ਜਿਹੜਾ ਵੇ ਦੋ ਤਿੰਨ ਸਾਲ ਦਾ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਸ ਰੋਡ ਤੋਂ ਆਏ ਹੋ, ਜੇ ਗੱਲ ਕੀਤੀ ਜਾਏ ਬੱਸ ਸਟੈਂਡ ਤੋਂ ਲੈ ਕੇ ਦਿਆਨਾ ਚੌਂਕ ਦੀ, ਦਿਆਨਾ ਚੌਂਕ ਤੋਂ ਲੈ ਕੇ ਸਾਰੀ ਗੜੇ ਦੀ ਫਿਰਨੀ ਤੱਕ, ਇਹਨਾਂ ਦੀਆਂ ਨਲਾਇਕੀਆਂ ਦੀ ਵਜ੍ਹਾ ਕਰਕੇ ਕੋਈ ਇਹ ਕੰਮ ਨਹੀਂ ਕਰ ਸਕੇ।
ਜੀ। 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 ਜੀ।
ਔਰ ਉਹ ਰੋਡ ਜਿਹੜੇ ਨੇ, ਭੈਣ ਜੀ ਹਲਕਾ ਇੰਚਾਰਜ ਭੈਣ ਰਾਜਵਿੰਦਰ ਕੌਰ ਥਿਆੜਾ ਜੀ ਦੀ ਰਹਿਨਮਾਈ ਹੇਠ ਆਪਾਂ ਜ਼ੋਰ ਪਾਇਆ। ਮੈਂ ਐਜ਼ ਏ ਚੇਅਰਮੈਨ ਉਹਨਾਂ ਨੂੰ ਬੇਨਤੀ ਕੀਤੀ। ਬੇਨਤੀ ਕਰਨ ਤੋਂ ਬਾਅਦ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਸਾਰਾ ਰੋਡ ਜਿਹੜੇ ਨੇ A to Z clear ਕੀਤੇ, ਜਿੱਥੇ ਕਿ ਅੱਜ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ। ਪਰ ਉਹਦੇ ਨਾਲ ਨਾਲ ਜਿਹੜੀਆਂ ਵਿਚਲੀਆਂ ਗਲੀਆਂ ਨੇ, ਉੱਥੇ ਅੱਜ ਵੀ ਬਹੁਤ ਮਾੜਾ ਹਾਲ ਆ। ਅੱਜ ਵੀ ਉੱਥੇ ਬਹੁਤ ਮਾੜਾ ਹਾਲ ਆ। ਜਿਨ੍ਹਾਂ ਜਿਹੜੀਆਂ ਜਿੱਦਾਂ ਜਿੱਦਾਂ ਸਾਡੇ ਸਾਹਮਣੇ ਕੋਈ ਕੋਈ ਸਮੱਸਿਆ ਆਉਂਦੀ ਹੈ, ਅਸੀਂ ਉਹਨੂੰ ਬਹੁਤ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਡਮ ਭਗਤ ਜੀ, ਕੀ ਲੱਗਦਾ ਕਿ ਤੁਹਾਨੂੰ ਜਿਹੜੀਆਂ ਲੇਡੀ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ, ਲੇਡੀਆਂ ਘਰ ਵੀ ਤੁਹਾਡੇ ਕੋਲ ਵਿਜ਼ਿਟ ਕਰਦੀਆਂ ਹੋਣਗੀਆਂ, ਸਮੱਸਿਆ ਦੱਸਦੀਆਂ, ਹਰ ਤਰ੍ਹਾਂ ਦੀ ਸਮੱਸਿਆ, ਮਤਲਬ ਕਿ ਗਲੀਆਂ ਨਾਲੀਆਂ ਤੋਂ ਇਲਾਵਾ ਹੋਰ ਤੁਹਾਨੂੰ ਕੀ ਲੱਗਦਾ ਕਿ ਵਾਰਡ ਦੀ ਕੋਈ ਸਮੱਸਿਆ ਲੱਗਦੀ ਕਿਤੇ?
ਹੋਰ ਤੇ
ਸਫਾਈ ਦਾ ਸਫਾਈ ਦਾ।
ਅੱਛਾ, ਤੁਸੀਂ ਇਹ ਗੱਲ ਦੱਸੋ ਮੈਨੂੰ, ਪਰਮਾਤਮਾ ਕਰੇ ਚਲੋ ਕਿਤੇ ਨਾ ਕਿਤੇ ਅਹ, ਖੁਸ਼ੀ ਦਾ ਮਾਹੌਲ ਆ ਜਾਂਦਾ ਹੈ, ਘਰ ਦੁਆਰ ਤੋਂ ਢੋਲ ਵੱਜਣਗੇ, ਭੰਗੜੇ ਪੈਣਗੇ।
ਹਾਂਜੀ। ਹਾਂਜੀ।
ਇਹ ਦੱਸੋ, ਅਗਰ ਤੁਹਾਨੂੰ ਪਬਲਿਕ ਸਤਾਰਾਂ ਨੰਬਰ ਵਾਰਡ ਦੀ ਤਾਜ ਪਹਿਨਾ ਦਿੰਦੀ ਹੈ, ਤੁਸੀਂ ਕੌਂਸਲਰ ਬਣ ਜਾਂਦੇ ਹੋ ਤੇ ਤੁਹਾਡੀ ਹਰ ਇੱਕ ਕੰਮ ਦੇ ਵਿੱਚ ਭਗਤ ਭਾਈ ਜੀ ਸਾਡੇ ਸਹਿਯੋਗ ਦੇ ਰਹੇ ਨੇ, ਸਾਈਨ ਤੁਸੀਂ ਕਰੋਗੇ ਕਿ ਭਗਤ ਜੀ ਕਰਨਗੇ ਹਰ ਕੰਮ 'ਚ?
ਹਾਂਜੀ।
ਇਹ ਦੱਸੋ ਤੁਸੀਂ, ਜਾਂ ਚੁੱਪ ਜੇ ਤਾਂ ਤੁਹਾਨੂੰ ਪਤਾ ਲੱਗੇ ਬਾਹਰ ਕੰਮ ਹੋਣਗੇ।
ਇਹ ਤਾਂ ਹੁਣ ਸਾਰੇ ਕੰਮ ਇਹਨਾਂ ਨੂੰ ਹੀ ਪਤਾ ਹੈ, ਇਹ ਸਾਡੇ।
ਜੀ, ਸਾਡੀ ਭੈਣ ਐਕਚੁਅਲੀ ਪਬਲਿਕ ਦੇ ਵਿੱਚ ਵਿਚਰਨਾ ਚਾਹੁੰਦੀ ਹੈ, ਸਮਾਜ ਸੇਵਾ ਦਾ ਦਿਲੋਂ ਅਹ, ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਕਰ ਰਹੇ ਨੇ ਸਾਡੇ ਸੁਭਾਸ਼ ਭਗਤ ਜੀ। ਭਗਤ ਜੀ, ਹੁਣ ਮੇਜਰ ਸਮੱਸਿਆ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੀ ਹਾਂ, ਉਹ ਚੱਲਦੀ ਹੈਗੀ ਹੈ। ਕੋਈ ਖਾਸ ਤੁਹਾਡੇ ਸਤਾਰਾਂ ਨੰਬਰ ਵਾਰਡ ਦੀ ਕੋਈ ਖਾਸ ਡਿਮਾਂਡ ਰੱਖੀ ਕਿਸੇ ਨੇ ਹੁਣ ਖਾਸ ਕੋਈ?
ਦੇਖੋ, ਡਿਮਾਂਡ ਜਦੋਂ ਜਾਂਦੇ ਅਸੀਂ ਗਲੀਆਂ ਦੇ ਵਿੱਚ ਜਾਂਦੇ ਆ, ਸੜਕ ਮਹੱਲਿਆਂ ਦੇ ਵਿੱਚ ਜਾਂਦੇ ਆ, ਸਭ ਤੋਂ ਵੱਡੀ ਸਮੱਸਿਆ ਤੇ ਜਿਹੜੀ ਇਹ ਅੱਜ ਆ ਰਹੀ ਆ ਸੀਵਰੇਜ ਦੀ।
ਜੀ।
ਰਾਤ ਵੀ ਮੈਂ ਇੱਕ ਵਿਜ਼ਿਟ ਕੀਤਾ ਗੜੇ ਦੇ ਵਿੱਚ, ਗੁਰੂ ਰਵਿਦਾਸ ਮੁਹੱਲਾ ਆ, ਸ਼੍ਰੀ ਅਹ, ਗੁਰੂ ਵਾਲਮੀਕ ਮੁਹੱਲਾ ਆ ਔਰ ਉਸ ਮੁਹੱਲਿਆਂ ਦੇ ਵਿੱਚ ਜਦੋਂ ਮੈਂ ਜਾ ਕੇ ਵਿਜ਼ਿਟ ਕੀਤਾ ਤੇ ਮੈਂ ਆਪਣੇ ਆਪ ਨੂੰ ਕੋਸਿਆ ਕਿ ਇੰਨੀ ਦੇਰ ਤੋਂ ਮੈਂ ਇਸ ਗੜੇ ਦੇ ਵਿੱਚ, ਚਲੋ ਇਸ ਗੜੇ ਦਾ ਨੁਮਾਇੰਦਾ ਮੈਂ, ਰਹਿਣ ਵਾਲਾ ਮੈਂ, ਮੇਰੇ ਕੋਲ ਚੇਅਰਮੈਨ ਨਹੀਂ ਹੈ, ਪਰ ਇਹ ਜਿਹੜੇ ਕੌਂਸਲਰ ਦੀਆਂ ਹਰਕਤਾਂ ਮੈਨੂੰ ਕੋਈ ਚੰਗੀਆਂ ਨਹੀਂ ਲੱਗੀਆਂ ਔਰ ਮੇਰੇ ਮਨ ਨੂੰ ਨਿੱਜੀ ਠੇਸ ਪਹੁੰਚੀ ਕਿ ਦੇਖੋ, ਜੇ ਇੱਕ ਕੌਂਸਲਰ ਵਿਕਾਸ ਨਹੀਂ ਕਰਾ ਸਕਦਾ ਤਾਂ ਕੌਣ ਕਰਾਏਗਾ?
ਜੀ। ਜੀ। ਜੀ।
ਪਰ ਉਸ ਉਸ ਬੰਦੇ ਨੇ ਕਦੀ ਵੀ ਉਹ ਗਲੀਆਂ ਵੱਲ ਜਾਣਾ ਤੇ ਦੂਰ ਆ, ਮੇਰੇ ਹੱਥ ਧਿਆਨ ਹੀ ਨਹੀਂ ਕੀਤਾ।
ਸੁਭਾਸ਼ ਜੀ, ਦੱਸੋ, ਜਿਹੜੇ ਲਗਾਤਾਰ ਪਿਛਲੇ ਪੰਜ ਸਾਲ ਤੋਂ ਕੌਂਸਲਰ ਰਹੇ ਹੋਣ, ਪੈਸਾ ਸਰਕਾਰ ਨੇ ਦਿੱਤਾ ਹੋਏ, ਪੈਸਾ ਉਹ ਗਲੀਆਂ ਤੇ ਜਾਂ ਪੂਰੇ ਵਾਰਡ 'ਚ ਨਾ ਲੱਗਾ ਹੋਏ, ਫਿਰ ਇਹੋ ਜਿਹੇ ਕੌਂਸਲਰ ਤੇ ਕਾਨੂੰਨੀ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਦੇਖੋ, ਇਹ ਤੇ ਸਰਕਾਰਾਂ ਦੇ ਸਾਹਮਣੇ ਆ। ਅਗਰ ਅਸੀਂ ਅੱਜ ਕੁਝ ਕੀਤਾ ਹੈ, ਚਾਹੇ ਗਲਤ ਕੀਤਾ, ਚਾਹੇ ਠੀਕ ਕੀਤਾ ਹੈ, ਸਮੇਂ-ਸਮੇਂ ਅਨੁਸਾਰ ਉਹਦੇ ਤੇ ਪੂਰੀ ਸਾਡੀ ਆਮ ਆਦਮੀ ਪਾਰਟੀ, ਚਾਹੇ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਪੂਰੀ ਉਹਨਾਂ ਦੀ ਪੈਣੀ ਨਜ਼ਰ ਆ, ਉਹ ਪੂਰੀ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਨੇ। ਜਿਸ ਬੰਦੇ ਨੇ ਗਲਤ ਕੀਤਾ, ਉਹਨੂੰ ਉਹਦੀ ਸਜ਼ਾ ਤੇ ਭੁਗਤਣੀ ਹੀ ਪਵੇ।
ਸਰ, ਪਾਰਟੀ ਹਰ ਇੱਕ ਇਨਸਾਨ ਨੂੰ ਟਿਕਟ ਨਹੀਂ ਦੇ ਸਕਦੀ, ਪਾਰਟੀ ਰਿਜ਼ਰਵ ਕਰਦਾ, ਉਹਦੇ ਕੰਮ ਦੇਖਦੀ ਹੈ, ਟਿਕਟ ਦੇ ਸਕਦੀ ਹੈ। ਕਿ ਪਾਰਟੀ ਦਾ ਕੋਈ ਮੈਮੋਰੰਡਮ, ਕੋਈ ਸਿਸਟਮ ਏਦਾਂ ਦਾ ਬਣਨਾ ਚਾਹੀਦਾ ਕਿ ਜਿਹੜਾ ਪਾਰਟੀ 'ਚ ਹੀ ਆਵੇ, ਕੱਲ ਨੂੰ ਟਿਕਟ ਮਿਲੇ ਨਾ ਮਿਲੇ, ਪਾਰਟੀ ਦੇ ਐਂਟੀ ਨਹੀਂ ਚੱਲਣਾ ਚਾਹੀਦਾ, ਕੋਈ ਇਦਾਂ ਦਾ ਸਿਸਟਮ ਬਣਨਾ ਚਾਹੀਦਾ?
ਬਿਲਕੁਲ ਬਣਨਾ ਚਾਹੀਦਾ। ਦੇਖੋ, ਮੈਂ ਇੱਕ ਚੇਅਰਮੈਨ ਸੀ, ਐਜ਼ ਅ ਚੇਅਰਮੈਨ ਮੈਂ ਇੱਕ ਮੈਂ ਇੱਕ ਗੱਲ, ਮੇਰੀ ਆਪਣੀ ਸੋਚ ਆ ਕਿ ਅਗਰ ਪਾਰਟੀ ਇੱਥੇ ਮੇਰੀ ਜਗ੍ਹਾ ਤੇ, ਮੇਰੀ ਮਿਸਿਸ ਦੀ ਜਗ੍ਹਾ ਤੇ ਕਿਸੇ ਹੋਰ ਨੂੰ ਵੀ ਟਿਕਟ ਨਾ ਨਵਾਜ਼ਦੀ, ਤੇ ਮੈਂ ਜਿੰਨਾ ਉਨੀ ਮਿਹਨਤ ਆਪਣੇ ਇਲੈਕਸ਼ਨ 'ਚ ਨਹੀਂ ਕਰਨੀ ਜਿੰਨੀ ਉਸ ਦੇ ਇਲੈਕਸ਼ਨ 'ਚ ਕਰਨੀ।
ਜੀ ਜੀ
ਜੀ।
ਹੁਣ ਤੁਹਾਨੂੰ ਉਜਾਰਾ ਮੈਡਮ ਸਮਿਤਾ ਭਗਤ ਜੀ ਨੂੰ ਰਾਜਨੀਤੀ ਵਿੱਚ ਹੁਣ ਟ੍ਰੇਨਿੰਗ ਵੀ ਨਾਲ ਨਾਲ ਦੇਣੀ ਪੈ ਰਹੀ ਹੈ।
ਨਹੀਂ, ਦੇਖੋ, ਇਹ ਘਰੇਲੂ ਅਮ, ਪਰਿਵਾਰ ਤੋਂ ਸੀ, ਉਹ ਘਰੇਲੂ ਅਮ, ਆਪਣੇ ਔਰਤ ਹੈ, ਘਰ ਨੂੰ ਦੇਖਦੇ ਨੇ। ਮੈਂ ਤੇ ਮੇਰੇ ਖਿਆਲ ਸਾਲ ਦੇ ਵਿੱਚ ਸੱਤ ਅੱਠ ਮਹੀਨੇ ਬਾਹਰ ਹੀ ਰਹਿਣਾ, ਪਾਰਟੀ ਦੀ ਸੇਵਾ ਕਰ ਰਿਹਾ। ਜਿੱਥੇ ਜਿੱਥੇ ਪਾਰਟੀ ਨੇ ਮੇਰੀ ਡਿਊਟੀ ਲਾਈ, ਮੈਂ ਉੱਥੇ ਪਹੁੰਚਿਆ ਵਾਂ।
ਜੀ।
ਔਰ ਇਹ ਘਰੇਲੂ ਰਹਿੰਦੇ ਨੇ, ਕਿਉਂ ਇਹਨਾਂ ਨੂੰ ਰਾਜਨੀਤੀ 'ਚ ਬਹੁਤਾ ਵਿਚਰਨ ਦਾ ਮੌਕਾ ਨਹੀਂ ਮਿਲਿਆ, ਪਰ ਅੱਗੋਂ ਆਉਣ ਵਾਲਾ ਸਮਾਂ ਜਿਹੜਾ ਬਿਲਕੁਲ ਚੰਗੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇਹ ਲੋਕਾਂ ਦੇ ਵਿੱਚ ਵਿਚਰੇਗੀ ਔਰ ਘਰ ਘਰ ਜਾ ਕੇ ਲੋਕਾਂ ਦੀ ਸੇਵਾ ਕਰੇ।
ਸਮਤਾ ਮੈਡਮ ਜੀ, ਪੂਰੇ ਵਾਰਡ ਨੰਬਰ ਸਤਾਰਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ, ਹੱਥ ਜੋੜ ਕੇ ਕਿਸ ਤਰ੍ਹਾਂ ਬੇਨਤੀ ਕਰਦੇ ਹੋ, ਕੀ ਮੰਗ ਕਰਦੇ ਹੋ ਉਹਨਾਂ ਤੋਂ?
ਮੈਂ ਉਹਨਾਂ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਇੱਕ ਵਾਰੀ ਮੌਕਾ ਦੇ ਕੇ ਦੇਖੋ ਤੁਸੀਂ ਸਾਨੂੰ।
ਜੀ ਦੋਸਤੋ, ਇਹੋ ਜਿਹੇ ਭੋਲੇ ਭਾਲੇ ਇਨਸਾਨ ਨੂੰ ਮੌਕਾ ਦੇਣਾ ਵੈਸੇ ਵੀ ਤੁਹਾਡਾ ਬਣਦਾ ਹੈ। ਦੇਖੋ ਜੀ, ਕਿਸ ਤਰੀਕੇ ਨਾਲ ਨਮਰਤਾ ਦੇ ਨਾਲ ਹਰ ਤਰੀਕੇ ਨੂੰ ਰਾਜਨੀਤੀ 'ਚ ਕੰਮ ਕਰਨਾ ਚਾਹੁੰਦਾ, ਦੁਨੀਆ ਸਮੱਸਿਆ ਲੈ ਕੇ ਇਹਨਾਂ ਕੋਲ ਆਉਂਦੀ ਹੈ ਤੇ ਹੁਣ ਸਮੱਸਿਆ ਦੇ ਹੱਲ ਪਿਛਲੇ ਪੰਜਾਂ ਸਾਲਾਂ ਤੋਂ ਕਿਸੇ ਲੰਬੇ ਸਮੇਂ ਤੋਂ ਨਹੀਂ ਹੋਇਆ, ਤਾਂ ਜਾ ਕੇ ਆਮ ਆਦਮੀ ਪਾਰਟੀ ਦੇ ਸਤਾਰਾਂ ਨੰਬਰ ਸਮਿਤਾ ਭਗਤ ਜੀ ਨੂੰ ਇੱਥੇ ਦਾ ਕੌਂਸਲ ਬਣਾਉਣ ਦੇ ਵਿੱਚ ਜੋ ਟਿਕਟ ਮਿਲੀ ਆ, ਅੱਗੇ ਤਰ- ਅਹ ਤਰੱਕੀ ਦੇ ਲਈ, ਇਸ ਵਾਰਡ ਦੀ ਤਰੱਕੀ ਦੇ ਲਈ ਹਰ ਤਰ੍ਹਾਂ ਦਾ ਯਤਨ ਕਰਨਗੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਸ ਵਾਰਡ 'ਚ ਕੋਈ ਕੰਮ ਨਹੀਂ ਹੋਇਆ। ਸਰ, ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਮਾਹੌਲ ਕਿਦਾਂ ਦਾ ਹੁੰਦਾ ਸੀ?
ਦੇਖੋ, ਜਦੋਂ ਬਰਸਾਤ ਹੁੰਦੀ ਏ, ਮੇਨ ਸੜਕ ਜਿਹੜੀ ਇੱਥੇ ਤੇ ਕੋਈ ਪ੍ਰੋਬਲਮ, ਜਿਹੜੇ ਵਿਚਲੇ ਗੜੇ ਤੇ ਪੁਰਾਣੇ ਮਹੱਲੇ ਆ ਮੇਰੇ ਖਿਆਲ ਜੇ ਮੈਂ ਨਾ ਇਸ ਬਾਰੇ ਬੋਲਾਂ ਤੇ ਸਾਡੇ ਦਰਸ਼ਕ ਇੱਥੇ ਬੈਠੇ ਨੇ ਮੇਰੇ ਨਾਲ ਸਾਥੀ ਗੜੇ ਤੋਂ ਨੇ ਵੀ ਹੈ, ਚੀਫ ਮੈਨੇਜਰ ਸਾਹਿਬ ਨੇ, ਇਹ ਆ ਭਾਈ ਸਾਹਿਬ ਸਾਰੇ ਹੀ ਬੈਠੇ ਆ।
ਜੀ।
ਅਗਰ ਮੈਂ ਨਾ ਇਹਦਾ ਬੋਲਦਾ, ਮੇਰੇ ਖਿਆਲ ਇਹਨਾਂ ਕੋਲ ਵੀ ਪੁੱਛਿਆ ਜਾਏ ਤੇ ਬਹੁਤ।
ਸਰ, ਕੀ ਕਹਿਣਾ ਚਾਹੁੰਦੇ, ਜਦੋਂ ਬਰਸਾਤ ਹੁੰਦੀ ਹੈ ਇੱਥੇ ਕਿਦਾਂ ਦਾ ਮਾਹੌਲ ਲੱਗਦਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਅੱਜ ਤੱਕ ਜਿਹੜਾ ਤੁਹਾਡੇ ਦੁਆਰ ਪ੍ਰੋਗਰਾਮ ਕਰ ਰਹੇ ਹੋ, ਤੁਹਾਨੂੰ ਮੈਂ ਬਹੁਤ ਮੁਬਾਰਕਾਂ ਦਿੰਦਾ।
ਜੀ ਜੀ।
ਔਰ ਦੂਸਰਾ, ਜਿੱਥੋਂ ਤੱਕ ਤੇ ਇਹਨਾਂ ਨੇ ਗੱਲ ਕੀਤੀ ਹੈ ਵੀ ਗੜੇ ਦਾ, ਇਹਨਾਂ ਨੇ ਜਿੰਨੀ ਵੀ ਅਹ, ਕੀਤੀ ਹੈ ਕਮਿਸ਼ਨਾਂ ਦੇ ਲਾਲਚ ਦੇ ਵਿੱਚ ਆ ਕੇ ਹੀ, ਜਿਹੜਾ ਕੋਈ ਉਸਾਰੀ ਨਹੀਂ ਪੂਰੇ ਤਰੀਕੇ ਨਾਲ ਹੋਈ, ਸੁਚੱਜੇ ਤਰੀਕੇ ਦੇ ਨਾਲ।
ਜੀ ਜੀ
ਜੇ ਹੋਈ ਉਹ ਤਾਂ ਹੈਫਜ਼ਰਡ ਹੋਈ ਹੈ,
ਜੀ।
ਉਹਦਾ ਕੋਈ ਆਮ ਪਬਲਿਕ ਨੂੰ ਫਾਇਦਾ ਨਹੀਂ ਮਿਲਿਆ। ਅੱਜ ਵੀ ਮੇਨ ਰੋਡ ਦੇ ਉੱਤੇ ਜੇ ਪਾਣੀ ਦੀ ਪ੍ਰੋਪਰ ਸਪਲਾਈ ਨਾ ਹੋਵੇ ਜਾਂ ਸੀਵਰੇਜ ਜਦੋਂ ਵੀ ਬਰਸਾਤ ਹੋਵੇ ਉੱਥੇ ਪਾਣੀ ਖੜਾ ਹੋ ਜਾਂਦਾ ਹੋਵੇ ਜਾਂ ਸਟਰੀਟ ਲਾਈਟਾਂ ਜਿਹੜੀਆਂ ਨੇ ਉਹ ਪੰਜਾਹ ਪਰਸੈਂਟ ਬੰਦ ਰਹਿਣ ਇਹ ਮੇਨ ਰੋਡ ਦੇ ਉੱਤੇ, ਤੇ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਉਹਨਾਂ ਦਾ ਗਲੀਆਂ ਜਿਹੜੀਆਂ ਪਿੰਡ ਦੀਆਂ ਭੀੜੀਆਂ ਗਲੀਆਂ ਨੇ, ਉਹਦਾ ਹਾਲ ਕੀ ਹੋਏਗਾ? ਬਹੁਤ ਜ਼ਿਆਦਾ।
ਅੰਦਾਜ਼ੇ ਦੀ ਗੱਲ ਕਰੀਏ ਸਾਡੇ ਵਿੱਚ ਅਹ, ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਰਮੇਸ਼ ਜੀ।
ਰਮੇਸ਼ ਜੀ, ਅੰਦਾਜ਼ਾ, ਤੁਹਾਡਾ ਅੰਦਾਜ਼ਾ ਕੀ ਕਹਿੰਦਾ ਸਤਾਰਾਂ ਨੰਬਰ ਵਾਰਡ ਦਾ?
ਸਰ, ਸਤਾਰਾਂ ਨੰਬਰ ਵਾਰਡ ਦੇ ਵਿੱਚ ਮੇਰੇ ਭੈਣ ਜਿਹੜੀ ਹੈ ਮੇਰੀ ਸਮਿਤਾ ਭਗਤ ਜੀ ਮਤਲਬ ਪਹਿਲੇ ਦਿਨ ਤੋਂ, ਜਿਸ ਦਿਨ ਲੋਕਾਂ ਨੂੰ ਪਤਾ ਲੱਗਿਆ ਸੀ ਕਿ ਇਹਨਾਂ ਨੂੰ ਟਿਕਟ ਮਿਲੀ ਹੈ, ਕਿਉਂਕਿ ਇਹ ਪਰਿਵਾਰ ਸ਼ੁਰੂ ਤੋਂ ਰਾਜਨੀਤੀ ਦੇ ਵਿੱਚ ਰਿਹਾ, ਸਾਡੇ ਕਾਮਰੇਡ ਸਤਪਾਲ ਜੀ ਸਵਰਗੀ, ਤੋਂ ਉਹਨਾਂ ਨੂੰ ਲੋਕੀ ਅਥਾਹ ਪਿਆਰ ਕਰਦੇ ਸੀ।
ਜੀ,
ਲੋਕਾਂ ਦੇ ਦਿਲਾਂ ਦੇ ਵਿੱਚ ਉਹ ਅੱਜ ਵੀ ਵਸੇ ਹੋਏ ਆ। ਤੋਂ ਅੱਜ ਵੀ ਜਿਹੜੇ ਲੋਕ ਨੇ ਉਹ ਤਨ ਮਨ ਧਨ ਦੇ ਨਾਲ ਭੈਣ ਦੀ ਮਦਦ ਕਰ ਰਹੇ ਆ ਔਰ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਆ, ਤੁਸੀਂ ਦੇਖਿਓ ਵੀ ਆਉਣ ਵਾਲੇ ਇੱਕੀ ਤਰੀਕ ਨੂੰ ਲੋਕੀ ਤਨ ਮਨ ਧਨ ਦੇ ਨਾਲ ਜਿਹੜਾ ਇਹਨਾਂ ਦੀ ਪੂਰੀ ਸੇਵਾ ਕਰਨਗੇ, ਇਹਨਾਂ ਨੂੰ ਵੋਟਾਂ ਪਾਉਣਗੇ ਔਰ ਇਹਨਾਂ ਨੂੰ ਆਉਣ ਵਾਲਾ ਕੌਂਸਲਰ ਬਣਾਉਣਗੇ ਜੀ।
ਕੀ ਬਾਤ ਹੈ ਦੋਸਤੋ, ਕੌਂਸਲਰ ਤੇ ਇਹਨਾਂ ਨੇ ਆਮ ਪਬਲਿਕ ਨੇ ਬਣਾ ਦਿੱਤਾ। ਹੁਣ ਅਸੀਂ ਗੱਲ ਕਰਾਂਗੇ ਵੋਟਾਂ। ਸੁਭਾਸ਼ ਜੀ, ਵੋਟਾਂ ਕਿੰਨੀਆਂ ਤੁਹਾਡੇ ਏਰੀਆ 'ਚ?
ਸਾਡੇ ਟੋਟਲ ਵੋਟ ਜੀ ਛਿਆਸੀ ਸੌ ਚੌਦਾਂ ਵੋਟਾਂ ਨੇ ਮੇਰੀ ਵਾਰਡ 'ਚ ਜੀ, ਵਾਰਡ ਨੰਬਰ ਜੀ ਜੀ।
ਛਿਆਸੀ ਸੌ ਚੌਦਾਂ ਵੋਟਾਂ। ਕਿੰਨੀਆਂ ਕਿ ਜਿਹੜੀਆਂ ਕੁਝ ਗਲੀਆਂ ਜਿਹੜੀਆਂ ਜਾਂ ਕੁਝ ਅੱਦਾਂ ਦੀਆਂ ਜਿਹੜੇ ਕੰਮ ਹੋਣ ਵਾਲਾ ਕਿ ਇਹ ਬਿਲਕੁਲ ਖਸਤਾ ਹਾਲਤ ਵਿੱਚ ਹੋ ਗਈ ਦੀਆਂ?
ਕਿੱਦਾਂ? ਦੁਬਾਰਾ ਸਵਾਲ ਕਰਿਓ।
ਕਿੰਨੀਆਂ ਕਿ ਤੁਹਾਡੇ ਵਾਰਡ ਦੀਆਂ ਗਲੀਆਂ ਜਿਹੜੀਆਂ ਇਸ ਟਾਈਮ ਬਣਾਉਣ ਵਾਲੀਆਂ ਬਿਲਕੁਲ ਖਸਤਾ ਹਾਲਤ ਵਿੱਚ ਹੈ, ਬਿਲਕੁਲ ਜਿਨ੍ਹਾਂ ਦੀ ਕੰਡੀਸ਼ਨ ਬਹੁਤ ਬਦ ਤੋਂ ਬੱਤਰ ਹੈਗੀ ਹੈ?
ਦੇਖੋ, ਮੇਰੇ ਖਿਆਲ ਤੇ ਵੈਸੇ ਜੇ ਗੱਲ ਕੀਤੀ ਜਾਏ ਗਲੀਆਂ ਦੀ, ਮੇਰੇ ਖਿਆਲ ਤੇ ਤਕਰੀਬਨ ਤਕਰੀਬਨ ਸਾਰੀਆਂ ਹੀ ਹੋਣ ਵਾਲੀਆਂ ਤੱਕ, ਕਿਉਂਕਿ ਜਦੋਂ ਹਾਲਾਤ ਜਾ ਕੇ ਗਲੀਆਂ 'ਚ ਦੇਖੇ ਤੇ ਸਾਨੂੰ ਰੋਣ ਆਉਂਦਾ ਰੋਣ ਆਉਂਦਾ।
ਜੀ।
ਰਾਤੀ ਮੈਂ ਤੁਹਾਨੂੰ ਫਿਰ ਇੱਕ ਦੁਬਾਰਾ ਦੁਬਾਰਾ ਰਿਪੀਟ ਕਰ ਰਿਹਾ ਕਿ ਇੱਕ ਵਾਰਡ ਦੇ ਵਿੱਚ ਗੁਰੂ ਰਵਿਦਾਸ ਮੁਹੱਲਾ ਆ, ਉਹਨਾਂ ਗੁਰੂ ਰਵ- ਰਿਸ਼ੀ ਵਾਲਮੀਕੀ ਜੀ ਦਾ ਮੁਹੱਲਾ ਆ।
ਜੀ।
ਉਹ ਜਦੋਂ ਮੈਂ ਉੱਥੇ ਗਿਆ ਔਰ ਅਹ, ਬੜਾ ਦੁੱਖ ਹੁੰਦਾ ਕਿ ਅਸੀਂ ਇਹੋ ਜਿਹੇ ਪਿੰਡ ਦੇ ਵਿੱਚ, ਇਹੋ ਜਿਹੇ ਏਰੀਆ ਦੇ ਵਿੱਚ ਵਸਦੇ ਆਂ ਪਏ, ਕੋਈ ਸਾਡੇ ਕਾਉਂਸਲਰ ਨੇ ਪਿਛਲੇ ਪੰਜ ਸਾਲ ਚ ਕੀਤਾ ਹੀ ਕੁਝ ਨਹੀਂ।
ਜੀ।
ਪੰਜ ਨਹੀਂ ਬਲਕਿ ਸੱਤ ਸਾਲ ਦੇ ਵਿੱਚ। ਜਦੋਂ ਉਹਨਾਂ ਲੋਕਾਂ ਨਾਲ ਗੱਲ ਕਰੇ, ਉਹ ਉਹਨਾਂ ਦਾ ਦਾ ਇਹ ਕਹਿਣਾ ਸੀ ਕਿ ਇਸ ਇਹਨਾਂ ਦਾ ਧਿਆਨ ਸਿਰਫ ਤੇ ਸਿਰਫ ਕਮਿਸ਼ਨਾਂ ਵੱਲ ਸੀ, ਜਿਹੜਾ ਕਿ ਬਹੁਤ ਹੀ ਮਾੜੀ ਗੱਲ ਆ।
ਜੀ, ਜੀ। ਜੀ ਬਿਲਕੁਲ।
ਔਰ ਮੈਂ ਕਹਿੰਦਾ ਕਿ ਅਗਰ ਅਹ, ਲੋਕ ਸਾਨੂੰ ਮੌਕਾ ਦਿੰਦੇ ਨੇ ਔਰ ਸਾਰੇ ਏਰੀਆ ਨੂੰ ਛੱਡ ਕੇ ਪਹਿਲ ਦੇ ਆਧਾਰ ਤੇ ਮੈਂ ਇਹ ਦੋਨੇ ਮਹੱਲਿਆਂ ਤੋਂ ਕੰਮ ਬਹੁਤ ਜਲਦੀ ਸ਼ੁਰੂ ਕਰਾਂਗਾ।
ਜੀ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਹੇਠ, ਭੈਣ ਰਾਜਵਿੰਦਰ ਕੌਰ ਖਿਆੜਾ ਜੀ ਦੀ ਰਹਿਨਮਾਈ ਹੇਠ ਸਭ ਤੋਂ ਪਹਿਲਾਂ ਇਹ ਵਿਕਾਸ ਜਿਹੜਾ ਨਾ ਇਹਨਾਂ ਦੋਨਾਂ ਮਹੱਲਿਆਂ ਤੋਂ ਸ਼ੁਰੂ ਹੋਏਗਾ।
ਅੱਛਾ, ਤੁਸੀਂ ਗੱਲ ਕੀਤੀ ਹੈ ਮੌਕੇ ਦੀ, ਕਿਆ ਲੱਗਦਾ ਕਿ ਜਨਤਾ ਤੁਹਾਨੂੰ ਮੌਕਾ ਦੇ ਸਕਦੀ ਹੈ ਤੁਹਾਨੂੰ, ਜਿੱਦਾਂ ਦਾ ਤੁਸੀਂ ਵਿੱਚ ਕਿੱਦਾਂ ਦਾ ਲੱਗਦਾ?
ਦੇਖੋ ਜੀ, ਜਿਹੜੀ ਵੀ ਗਲੀ ਜਾਂਦੇ ਹਾਂ, ਵੈਸੇ ਤੇ ਰਮੇਸ਼ ਜੀ ਨੇ ਵੀ ਗੱਲ ਕੀਤੀ ਕਿ ਜਿਹੜੀ ਵੀ ਗਲੀ ਜਾਂਦੇ ਆ, ਜਿੱਥੇ ਵੀ ਜਾਂਦੇ ਆ, ਲੋਕਾਂ ਨੂੰ ਚਾਅ ਚੜ ਜਾਂਦਾ ਹੈ। ਚਾਅ ਕਿਉਂ ਚੜਦਾ ਹੈ? ਕਿ ਸਾਡੀ ਪਾਰਟੀ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ। ਉਸ ਦੇ ਨਾਲ ਨਾਲ ਜਿਹੜੀ ਸੇਵਾ ਮੇਰੇ ਬ੍ਰਦਰ ਨੇ, ਮੇਰੇ ਪਰਿਵਾਰ ਨੇ ਇਸ ਵਾਰਡ ਦੀ ਕੀਤੀ, ਉਸ ਨੂੰ ਲੈ ਕੇ ਵੀ ਲੋਕ ਬਹੁਤ ਉਤਸ਼ਾਹ ਨੇ।
ਇਹ ਸਤਪਾਲ ਕਾਮਰੇਡ ਸਾਹਿਬ ਨੇ, ਉਹ ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਵੱਡੇ ਬ੍ਰਦਰ ਸੀ ਜੀ।
ਜੀ ਜੀ ਇਹਨਾਂ ਵੀ ਲੰਬੇ ਸਮੇਂ ਤੋਂ ਕੰਮ ਕੀਤਾ।
ਬਹੁਤ ਲੰਬੇ ਸਮੇਂ ਜੀ, ਚਾਲੀ
ਜਿਹੜੀ ਸ਼ੁਰੂਆਤ ਸੀ ਸੀਵਰੇਜ ਪਾਉਣ ਦੀ ਜੀ, ਉਹ ਗੜੇ ਦੇ ਵਿੱਚ ਸਤਪਾਲ ਕਾਮਰੇਡ ਦੇ ਰਹਿਨੁਮਾਈ ਹੇਠ ਹੋਈ ਸੀ।
ਹੁਣ ਗੱਲ ਕਰੀਏ ਲਾਸਟ ਚੱਲਦੇ ਚੱਲਦੇ ਸਤਾਰਾਂ ਨੰਬਰ ਵਾਰਡ ਨੂੰ ਫਿਰ ਤੋਂ ਚਮਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਸਤਾਰਾਂ ਨੰਬਰ ਵਾਰਡ ਦਾ ਨੁਹਾਰ ਦੀ ਕਿਸ ਤਰੀਕੇ ਨਾਲ ਲੁੱਕ, ਕੋਈ ਨਕਸ਼ਾ ਕਿਸ ਤਰੀਕੇ ਨਾਲ ਕੀ ਕੀਤਾ ਜਾਏਗਾ। ਹੁਣ ਸੁਭਾਸ਼ ਜੀ ਸਤਾਰਾਂ ਨੰਬਰ ਵਾਰਡ ਵਾਸਤੇ ਜਨਤਾ ਕੋ ਕੀ ਅਪੀਲ ਕਰ ਦੇਣਾ, ਆਓ ਸੁਣੀਏ।
ਦੇਖੋ, ਮੈਂ ਤੇ ਲੋਕਾਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਾਂਗਾ ਕਿ ਇੱਕ ਮੌਕਾ ਜਿਹੜਾ ਆ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉੱਪਰ ਵੀ ਸਾਡੀ ਸਰਕਾਰ ਹੈ, ਅਗਰ ਇਸ ਵਾਰਡ ਦੇ ਵਿੱਚ ਵੀ ਸਾਡੇ ਇੱਕ ਮੌਕਾ ਸਾਨੂੰ ਦੇ ਦਿੰਦੀ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਹੁਤ ਦੂਰ ਨਹੀਂ ਬਲਕਿ ਛੇ ਸੱਤ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਗੜੇ ਦਾ ਜੇ ਮੈਂ ਅਹ, ਮੁਹਾਰ ਨਾ ਬਦਲੀ ਤੇ ਮੇਰੇ ਖਿਆਲ ਮੈਨੂੰ ਰਾਜਨੀਤੀ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਸ ਕਰਕੇ ਮੈਨੂੰ ਮਾਣ ਆ, ਮੇਰੀ ਸਰਕਾਰ ਤੇ ਮਾਣ ਆ, ਇਮਾਨਦਾਰ ਸਰਕਾਰ ਤੇ ਮਾਣ ਆ ਕਿ ਜੇ ਮੈਨੂੰ ਇੱਕ ਮੌਕਾ ਦੇਣ ਤੇ ਜਿੰਨੀਆਂ ਵੀ ਪ੍ਰੋਬਲਮ ਹੈ, ਕਿਆ ਉਹ ਪਾਣੀ ਦੀ ਹੈ, ਕਿਆ ਉਹ ਸੀਵਰੇਜ ਦੀ ਹੈ, ਕਿਆ ਉਹ ਲਾਈਟਾਂ ਦੀ, ਸਟਰੀਟ ਲਾਈਟਾਂ ਦੀ ਹੈ, ਕਿਆ ਉਹ ਕਮਿਊਨਿਟੀ ਹਾਲ ਦੀ ਆ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਮੈਂ ਇੱਥੇ ਰਹਿਣ ਨਹੀਂ ਦੇਵਾਂਗਾ।
ਦੋਸਤੋ, ਸਤਾਰਾਂ ਨੰਬਰ ਵਾਰਡ ਦੀ ਗੱਲ ਕਰੀਏ, ਮੈਡਮ ਸਮਤਾ ਜੀ ਨਾਲ ਸੁਭਾਸ਼ ਭਗਤ ਜੀ ਨਾਲ ਪੂਰਾ ਪਰਿਵਾਰ ਹੋ ਪਿੱਛੇ ਲੰਬੇ ਸਮੇਂ ਤੋਂ ਕੰਮ ਹੈ। ਸਤਪਾਲ ਜੀ ਸਾਬਕਾ ਕੌਂਸਲਰ ਨੇ ਵੀ ਕਾਫੀ ਲੰਬੇ ਸਮੇਂ ਤੋਂ ਸੁਣਨ ਚ ਆਇਆ ਕਿ ਇੱਥੇ ਕੰਮ ਕਰਾਇਆ। ਹੁਣ ਸੁਭਾਸ਼ ਭਗਤ ਜੀ ਪਰਿਵਾਰ ਦੇ ਨਾਲ ਸਤਾਰਾਂ ਨੰਬਰ ਵਾਰਡ ਨੂੰ ਕਿਸ ਤਰ੍ਹਾਂ ਚਮਕਾਉਂਦੇ ਨੇ ਜਾਂ ਫਿਰ ਜਨਤਾ ਦੇ ਭਰੋਸੇ ਤੇ ਪਾਣੀ ਫਿਰੇਗਾ, ਇਹ ਇੱਕੀ ਤਰੀਕ ਤੋਂ ਬਾਅਦ ਕੌਂਸਲ ਤੋਂ ਬਣਨ ਤੋਂ ਬਾਅਦ ਪਤਾ ਲੱਗੇਗਾ ਕਿ ਕੌਣ ਕਿੰਨੇ ਕੇ ਪਾਣੀ ਹੈ, ਕੌਣ ਕਿੰਨੇ ਕੇ ਪਾਣੀ ਨੂੰ ਵਧੀਆ ਤਰੀਕੇ ਨਾਲ ਕਰਦਾ ਤੇ ਕੌਣ ਕੌਣ ਕੌਂਸਲਰ ਬਣਨ ਤੋਂ ਬਾਅਦ ਆਪਣੇ ਆਪਣੇ ਵਾਰਡ ਨੂੰ ਚਮਕਾਤਾ। ਮੈਂ ਤੁਹਾਡਾ ਆਪਣਾ ਐਸ ਕੇ Aaj Tak Aamne Saamne ਜਲੰਧਰ ਕੈਂਟ ਤੋਂ।
This is Channels Television's breaking news.
Preview.